ਪੰਜਾਬ ਦੇ ਕੈਬਨਿਟ ਮੰਤਰੀ ਸ਼੍ਰੀ ਮੋਹਿੰਦਰ ਭਗਤ ਵੱਲੋਂ ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਬਾਊਪੁਰ ਅਤੇ ਹੋਰਨਾਂ ਨੇੜਲਾ ਪਿੰਡਾਂ ਦਾ ਦੌਰਾ ਕਰਕੇ ਰਾਹਤ ਕਾਰਜਾਂ ਦੀ ਸਮੀਖਿਆ ਕੀਤੀ। ਉਹਨਾਂ ਟਰੈਕਟਰ ਰਾਹੀਂ ਜਾ ਕੇ ਰਾਜ ਸਭਾ ਮੈਂਬਰ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਨਾਲ ਪੰਜਾਬ ਸਰਕਾਰ ਵੱਲੋਂ ਹੜ੍ਹਾਂ ਦੌਰਾਨ ਕੀਤੇ ਜਾ ਰਹੇ ਰਾਹਤ ਕੰਮਾਂ ਦੀ ਸਮੀਖਿਆ ਕੀਤੀ।
ਕਿਉਂਕਿ ਪਾਣੀ ਜਿਹੜਾ ਹੈਗਾ ਉਹ ਰਿਲੀਜ਼ ਹੋ ਰਿਹਾ ਹੈ ਜੀ।
ਦੇਖੋ, ਤੁਸੀਂ ਸਾਰੇ ਜਾਣਦੇ ਹੋ, ਕੁਝ ਦਿਨ ਪਹਿਲੇ ਲਗਾਤਾਰ ਹਿਮਾਚਲ ਦੇ ਵਿੱਚ ਔਰ ਪੰਜਾਬ ਦੇ ਵਿੱਚ ਵਰਸ਼ਾ ਪੈਣ ਦੇ ਕਾਰਨ ਪੰਜਾਬ ਦੇ ਕੁਝ ਹਿੱਸਿਆਂ ਵਿੱਚ ਫਲੱਡ ਦੀ ਨੌਬਤ ਆਈ ਹੈ। ਉਹਦੇ ਵਿੱਚੋਂ ਕਪੂਰਥਲੇ ਦੇ ਵਿੱਚ ਵੀ ਜੋ ਬਾਹਰੀ ਇਲਾਕਾ ਹੈਗਾ, ਉੱਥੇ ਫਲੱਡ ਆਉਣ ਦੇ ਕਾਰਨ ਕੁਝ ਲੋਕੀ ਇਫੈਕਟਡ ਹੋਏ ਨੇ। ਪਰ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਹੜੇ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾ ਰਹੇ ਨੇ, ਪਹਿਲੀ ਵਾਰੀ ਹੋਇਆ ਕਿ ਕਿਸੇ ਮੁੱਖ ਮੰਤਰੀ ਨੇ ਆਪਣਾ ਹੈਲੀਕਾਪਟਰ ਵੀ ਜਨਤਾ ਨੂੰ ਸਮਰਪਣ ਕਰ ਦਿੱਤਾ ਹੋਵੇ ਔਰ ਸਾਰੇ ਹੀ ਪ੍ਰਸ਼ਾਸਨ, ਸਾਰੇ ਸ਼ਹਿਰ ਜਿੰਨੇ ਵੀ ਨੇ, ਉਹ ਸਾਰਿਆਂ ਇਲਾਕਿਆਂ ਦੇ ਵਿੱਚ ਜੋ ਡਿਪਟੀ ਕਮਿਸ਼ਨਰ, ਉਹਨਾਂ ਦਾ ਸਾਰਾ ਸਟਾਫ ਸਾਰੇ ਸੇਵਾ 'ਚ ਲੱਗੇ ਨੇ ਔਰ ਸਾਰਾ ਪ੍ਰਯਾਸ ਪੂਰਾ ਕੀਤਾ ਜਾ ਰਿਹਾ ਕਿ ਕਿਸੇ ਵੀ ਜਾਨੀ ਮਾਲ ਨੁਕਸਾਨ ਨਾ ਹੋਵੇ, ਤਾਂ ਕਿ ਦੇਖੋ, ਜਿਹੜਾ ਇਹ ਕੁਦਰਤੀ ਆਫਤ ਹੈਗੀ ਹੈ, ਫਲੱਡ ਆ ਗਿਆ, ਕਿਸੇ ਦੇ ਵੱਸ ਦਾ ਨਹੀਂ ਹੈਗਾ। ਸੋ ਇਹਦੇ ਵਾਸਤੇ ਸਾਡਾ ਫਰਜ਼ ਬਣਦਾ ਹੈ ਅਸੀਂ ਰਲ ਮਿਲ ਕੇ ਇਸ ਮੁਸੀਬਤ ਤੋਂ ਨਿਜਾਤ ਪਾਈਏ। ਜਿਹੜੇ ਸਾਡੇ ਭਾਈ ਭੈਣ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਡੱਕੇ ਗਏ ਨੇ, ਰਹਿ ਰਹੇ ਨੇ, ਜਿਨ੍ਹਾਂ ਦੇ ਘਰਾਂ 'ਚ ਪਾਣੀ ਆ ਗਿਆ, ਉਹਨਾਂ ਨੂੰ ਅਸੀਂ ਸ਼ਿਫਟ ਕਰਕੇ ਸ਼ਹਿਰ ਦੇ ਵਿੱਚ ਲੈ ਕੇ ਆ ਰਹੇ ਹਾਂ ਤਾਂ ਕਿ ਸੇਫ ਜਗ੍ਹਾ ਦੇ ਵਿੱਚ ਆ ਜਾਣ ਔਰ ਉਹਨਾਂ ਦਾ ਜੋ ਰਾਸ਼ਨ ਪਾਣੀ ਦਾ ਪੂਰਾ ਸਰਕਾਰ ਨੇ ਇੰਤਜ਼ਾਮ ਕੀਤਾ ਹੈਗਾ। ਔਰ ਮੈਂ ਇੱਥੇ ਆ ਕੇ ਦੇਖਿਆ ਹੈ ਕਿ ਮੇਰੀ ਡਿਊਟੀ ਲੱਗੀ ਹੈ, ਸੀਐਮ ਸਾਹਿਬ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ ਕਿ ਕਪੂਰਥਲੇ ਜਾ ਕੇ ਤੁਸੀਂ ਭਗਤ ਜੀ ਦੇਖੋ ਔਰ ਅੱਜ ਮੈਂ ਆਇਆ ਹਾਂ ਔਰ I am satisfy ਕਿ ਫਰੋਮ ਗਵਰਨਮੈਂਟ ਸਾਈਡ ਜਿਹੜਾ ਹੈਗਾ, ਸਾਰੇ ਲੋਕਾਂ ਨੂੰ ਰਾਸ਼ਨ ਪਾਣੀ ਮਿਲ ਰਿਹਾ ਹੈ। ਜਿਹੜੇ ਲੋਕੀ ਪਿੰਡਾਂ 'ਚ ਰਹਿ ਰਹੇ ਨੇ, ਉਹਨਾਂ ਨੂੰ ਪਿੰਡਾਂ ਦੇ ਘਰਾਂ 'ਚੋਂ ਕੱਢ ਕੇ ਬਾਹਰ ਲੈ ਕੇ ਆਇਆ ਜਾ ਰਿਹਾ ਹੈਗਾ ਔਰ ਬਹੁਤ ਸਾਰੇ ਲੋਕੀ ਆ ਗਏ ਨੇ। ਅਗਰ ਜਿਹੜੇ ਬਾਕੀ ਰਹਿ ਗਏ ਨੇ, ਉਹ ਵੀ ਆਪਣੀ ਮਰਜ਼ੀ ਦੇ ਨਾਲ ਰਹਿ ਰਹੇ ਨੇ ਕਿਉਂਕਿ ਉਹ ਸੇਫ ਨੇ। ਜਦੋਂ ਉਹ ਕਹਿਣਗੇ, ਲਗਾਤਾਰ ਉਹਨਾਂ ਨੂੰ ਅਸੀਂ ਲੈ ਕੇ ਆਵਾਂਗੇ ਔਰ ਜੋ ਹੈ ਸਿਚੁਏਸ਼ਨ ਜਿਹੜੀ ਹੈਗੀ on the whole under control ਹੈਗੀ ਹੈ।
ਕੱਲ੍ਹ ਪ੍ਰਤਾਪ ਸਿੰਘ ਬਾਜਵਾ ਇੱਥੇ ਪਹੁੰਚਦੇ ਨੇ, ਐਲਓਪੀ ਵੱਡੇ ਸਵਾਲ ਖੜੇ ਕਰਦੇ ਨੇ ਮੁੱਖ ਮੰਤਰੀ ਦੀ ਕਾਰਜ ਪ੍ਰਣਾਲੀ ਨੂੰ ਵੀ ਲੈ ਕੇ, ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ ਆਪੋਜੀਸ਼ਨ ਹੈਗੀ ਏ, ਉਹਨਾਂ ਦਾ ਕੇਵਲ ਕੰਮ ਹੈਗਾ ਕਿ ਅਪੋਜ਼ ਕਰਨਾ। ਉਹਨਾਂ ਦਾ ਕੰਮ, ਉਹਨਾਂ ਨੂੰ ਫਰਜ਼ ਬਣਦਾ ਹੈਗਾ ਕਿ ਇਸ ਸਮੇਂ ਪੰਜਾਬ ਦੇ ਵਿੱਚ ਫਲੱਡ ਹੈਗਾ, ਮੁਸੀਬਤ ਆਈ ਹੈਗੀ, ਦੂਜਿਆਂ ਨੂੰ ਸਹਿਯੋਗ ਕਰਨਾ ਚਾਹੀਦਾ ਸਰਕਾਰ ਦਾ। ਪਰ ਇਹ ਉਹਨਾਂ ਦੀ ਮੈਂ ਕਹਿ ਸਕਦਾ ਕਿ ਕਮੀ ਹੈਗੀ ਹੈ ਕਿ ਇੱਕ ਘਟੀਆ ਸੋਚ ਕਹਿ ਸਕਦਾ ਕਿ ਜਿਨ੍ਹਾਂ ਦਾ ਫਰਜ਼ ਬਣਦਾ ਹੈ ਸਹਿਯੋਗ ਕਰਨ ਦੀ ਬਜਾਏ ਉਹ ਵਿਰੋਧ ਕਰ ਰਹੇ ਨੇ। ਸਰਕਾਰ ਆਪਣਾ ਕੰਮ ਕਰ ਰਹੀ ਹੈਗੀ ਹੈ, ਕਿਸੇ ਲੋਕਾਂ ਨੂੰ ਕੋਈ ਸਮੱਸਿਆ ਨਹੀਂ। ਮੈਂ ਸਾਰਾ ਦੇਖਿਆ, ਤੁਸੀਂ ਵੀ ਇੱਥੇ ਹੈਗੇ ਹੋ, ਐਜ਼ ਏ ਮੀਡੀਆ ਤੁਸੀਂ ਨੋਟ ਕਰੋ, ਜਿਹੜੇ ਬਾਹਰੀ ਲੋਕੀ ਆ ਰਹੇ ਨੇ, ਆਪਣੇ ਮਰਜ਼ੀ ਦੇ ਨਾਲ ਉਹ ਰਹਿ ਰਹੇ ਸਨ। ਅੱਜ ਉਹਨਾਂ ਕਿਹਾ ਸਾਨੂੰ ਬਾਹਰ ਕੱਢ ਲਓ, ਸਰਕਾਰ ਨੇ ਉਹਨਾਂ ਨੂੰ ਬਾਹਰ ਕੱਢ ਲਿਆ।
ਭਗਤ ਜੀ, 2023 ਤੋਂ ਲੈ ਕੇ ਇਸ ਏਰੀਏ ਵਿੱਚ ਲਗਾਤਾਰ ਇਹ ਫਲੱਡ ਨੂੰ ਅਫੈਕਟ ਕਰ ਰਿਹਾ ਪੂਰਾ ਏਰੀਆ। ਇਹਦਾ ਕਿਉਂ ਨਹੀਂ ਹਜੇ ਤੱਕ ਕੋਈ ਮਤਲਬ ਕੋਈ ਪ੍ਰੋਪਰ ਇਹਦਾ ਅਰੇਂਜਮੈਂਟ ਹੋ ਪਾ ਰਿਹਾ ਜਾਂ ਕੋਈ ਹੋਰ ਦਿੱਕਤ ਹੈ? ਕੀ ਅਸੈਸ ਕਰ ਰਹੇ ਹੋ ਤੁਸੀਂ ਵੀ ਕਿਉਂ ਇਹਦੇ ਵਾਰ-ਵਾਰ ਫਲੱਡ ਇਫੈਕਟਡ ਹੁੰਦਾ ਹੈ, ਇਹਨਾਂ ਦੇ ਲੋਕ ਫਿਰ ਬਾਹਰ ਜਾਂਦੇ ਸਾਲ ਡੇਢ ਸਾਲ ਬਾਅਦ?
ਦੇਖੋ, ਜਦੋਂ ਕੋਈ ਨੈਚੁਰਲ ਆਪਦਾ ਆਉਂਦੀ ਹੈਗੀ ਹੈ, ਦੇਖੋ ਹਿਮਾਚਲ ਜਿਹੜਾ ਹੈਗਾ, ਹਿਮਾਚਲ ਆਪਣੇ ਸਾਰੇ ਇੰਤਜ਼ਾਮ ਕਰਦਾ ਹੈਗਾ, ਪਰ ਉੱਥੇ ਬਾਦਲ ਫਟਣ ਦੇ ਨਾਲ ਬਹੁਤ ਸਾਰੇ ਪਿੰਡ, ਬਹੁਤ ਸਾਰੀ ਜਾਨਾਂ ਗਈਆਂ ਨੇ। ਤੁਸੀਂ ਦੇਖਿਆ ਨਾ, ਵੈਸ਼ਨੋ ਦੇਵੀ ਮਾਤਾ ਦੇ ਵੀ ਜਾਂਦੇ ਆ, ਉੱਥੇ ਜੋ ਲੈਂਡ ਸਲਾਈਡਿੰਗ ਹੋਈ ਹੈਗੀ ਹੈ, ਉਹਦੇ ਕਾਰਨ ਕਾਫੀ ਜਾਨਾਂ ਗਈਆਂ। ਸੋ ਇਸ ਕਰਕੇ ਜੋ ਇਹ ਹੈ ਕਿਸੇ ਦੇ ਵੱਸ 'ਚ ਨਹੀਂ ਹੈਗਾ। ਤੁਸੀਂ ਇੰਤਜ਼ਾਮ ਕਰ ਲਵੋ, ਪਰ ਉਹ ਤੋਂ ਜ਼ਿਆਦਾ ਪਾਣੀ ਅਗਰ ਆ ਜਾਏਗਾ, ਤੁਸੀਂ ਕੀ ਕਰੋਗੇ? ਇਸ ਕਰਕੇ ਸਰਕਾਰ ਆਪਣੇ ਵੱਲੋਂ ਚਾਹੁੰਦੀ ਹੈ। ਸਰਕਾਰ ਦੇਖੋ, ਅੱਜ ਸਰਕਾਰ ਨੂੰ ਕਰੋੜਾਂ ਰੁਪਈਆ ਜੋ ਹੈ ਲੋਕਾਂ ਨੂੰ ਵਸਾਉਣ ਵਾਸਤੇ ਦੁਬਾਰਾ ਉਹਨਾਂ ਨੂੰ ਦੇਣਾ ਪੈਣਾ, ਮੁਆਵਜ਼ਾ ਦੇਣਾ ਪੈਣਾ ਹੈਗਾ। ਕੋਈ ਸਰਕਾਰ ਨਹੀਂ ਚਾਹੁੰਦੀ ਹੈਗੀ, ਪਰ ਇਹ ਮਜਬੂਰੀ ਹੈਗੀ ਹੈ, ਨੈਚੁਰਲ ਆਪਦਾ ਹੈਗੀ ਹੈ। ਇਸ ਕਰਕੇ ਜੋ ਹੈ ਸਰਕਾਰ ਆਪਣਾ ਇੰਤਜ਼ਾਮ ਕਰਦੀ ਹੈ। ਉਹਦੇ ਵਾਸਤੇ ਵੀ ਜਿਹੜਾ ਹੈਗਾ ਫਲੱਡ ਵਾਸਤੇ, ਪਾਣੀ ਵਾਸਤੇ, ਬਰਸਾਤ ਵਾਸਤੇ ਇੱਥੇ ਕੋਈ ਵੀ ਆਦਮੀ ਜਿਹੜਾ ਹੈਗਾ ਲਾਵਾਰਸ।
ਕਿੰਨਾ ਏਰੀਆ ਜੀ ਕਪੂਰਥਲੇ ਦਾ ਇਹ ਅਫੈਕਟਡ ਹੈਗਾ ਇਸ ਵੇਲੇ?
ਮੰਤਰੀ ਸਾਹਿਬ, ਤੁਸੀਂ ਮੁਆਵਜ਼ੇ ਦੀ ਗੱਲ ਕੀਤੀ ਆ।
ਕਪੂਰਥਲੇ ਦਾ ਕਿੰਨਾ ਏਰੀਆ ਜੀ ਇਸ ਵੇਲੇ ਇਫੈਕਟ, ਕਿੰਨੇ ਪਿੰਡ ਹੈਗੇ ਨੇ, ਥੋੜ੍ਹਾ ਦੱਸੋਗੇ?
ਜੋ ਕਪੂਰਥਲੇ ਦੇ ਵਿੱਚ ਜਿਹੜਾ ਹੈਗਾ 350 ਜੋ ਪਰਿਵਾਰ ਜਾਂ ਘਰ ਹੈਗੇ ਨੇ, ਉਹਨਾਂ ਲੋਕਾਂ ਦੇ ਵਿੱਚ ਜੋ ਹੈ ਉਹ ਉੱਥੇ ਰਹਿ ਰਹੇ ਨੇ। ਉਹਨਾਂ ਸਾਰਿਆਂ ਲੋਕਾਂ ਚੋਂ ਤਕਰੀਬਨ 40-50 ਘਰ ਆਪਣੇ ਰਹਿ ਗਏ ਨੇ, ਬਾਕੀ ਸਾਰਿਆਂ ਨੂੰ ਕੁਝ ਆਪਣੇ ਰਿਸ਼ਤੇਦਾਰਾਂ ਕੋਲ ਚਲੇ ਗਏ ਨੇ ਔਰ ਕੁਝ ਲੋਕਾਂ ਨੂੰ ਸਕੂਲਾਂ ਦੇ ਵਿੱਚ ਅਸੀਂ ਅੱਛੀ ਜਗ੍ਹਾ ਮੁਹੱਈਆ ਕਰਾ ਕੇ ਰੱਖ ਰਹੇ ਹਾਂ। ਉਹਨਾਂ ਸਾਰਿਆਂ ਨੂੰ ਰਾਸ਼ਨ ਔਰ ਜੋ ਖਾਣ ਪੀਣ ਦਾ ਸਮਾਨ ਹੈਗਾ।
ਪਿੰਡ ਕਿੰਨੇ ਜੀ, ਪਿੰਡ ਕਿੰਨੇ ਹੈ ਪਿੰਡ?
ਇਹਦੇ ਵਿੱਚ ਜਿਹੜੇ ਪਿੰਡ ਹੈਗੇ ਨੇ, ਉਹ ਤਕਰੀਬਨ ਕੋਈ 16 ਪਿੰਡ ਮੇਨ ਨੇ ਤੇ 16 ਪਿੰਡ ਜਿਹੜੇ ਛੋਟੇ ਛੋਟੇ ਦੋ ਦੋ ਘਰ ਹੈਗੇ ਨੇ, ਟਾਹਣੀਆਂ ਗਈਆਂ।
ਮੰਤਰੀ ਸਾਹਿਬ, ਤੁਸੀਂ ਮੁਆਵਜ਼ੇ ਦੀ ਗੱਲ ਕੀਤੀ ਤੇ ਕਿਸਾਨਾਂ ਦਾ ਕਹਿਣਾ ਵਾ ਕਿ 2023 ਦੇ ਵਿੱਚ ਸਾਨੂੰ ਮੁਆਵਜ਼ਾ ਨਹੀਂ ਮਿਲਿਆ। ਕੀ ਹੁਣ ਇਸ ਤਰ੍ਹਾਂ ਕਿਸਾਨਾਂ ਦੀਆਂ ਫਸਲਾਂ ਡੁੱਬ ਗਈਆਂ, ਹੁਣ ਮੁਆਵਜ਼ਾ ਉਹਨਾਂ ਨੂੰ ਮਿਲੂਗਾ? ਕਿਉਂਕਿ 2023 ਚ ਵੀ ਤੁਹਾਡੀ ਸਰਕਾਰ ਸੀ।
ਦੇਖੋ, ਮਾਨ ਸਾਹਿਬ ਨੇ ਤੇ ਇੱਥੋਂ ਤੱਕ ਕਿਹਾ ਹੈਗਾ ਕਿ ਮੁਆਵਜ਼ਾ ਸਿਰਫ ਫਸਲਾਂ ਦਾ ਨਹੀਂ ਦਿੱਤਾ ਜਾਏਗਾ, ਕੇਵਲ ਉਹਦੇ ਨਾਲ ਨਾਲ ਕੋਈ ਜਾਨਵਰਾਂ ਦਾ, ਉਹਦੇ ਜੋ ਘਰ ਬਰਬਾਦੀ ਹੁੰਦੀ ਹੈ, ਜੋ ਟੋਟਲ ਲਾਸ ਹੈਗਾ, ਸਪੈਸ਼ਲ ਗਰਦੌਰੀ ਹੋ ਰਹੀ ਹੈ। ਉਹਦੇ ਵਿੱਚ ਫਸਲਾਂ ਦੇ ਨਾਲ ਨਾਲ ਘਰਾਂ ਦਾ ਮੁਆਵਜ਼ਾ, ਜੋ ਸਮਾਨ ਖਰਾਬ ਹੋਇਆ ਉਹਦਾ ਮੁਆਵਜ਼ਾ ਹੋਏਗਾ। ਸੋ ਸਾਰੀ ਤਰ੍ਹਾਂ ਦਾ ਮੁਆਵਜ਼ਾ ਜਿਹੜਾ ਹੈਗਾ ਆਲ ਟੂਗੇਦਰ ਉਹਨੂੰ ਦਿੱਤਾ ਜਾਵੇਗਾ। ਸਰਕਾਰ ਇਹਦੀ ਹੈਗੀ ਹੈ, ਵਚਨਬੱਧ ਹੈਗੀ ਹੈ। ਸੀਐਮ ਸਾਹਿਬ ਨੇ ਤੁਸੀਂ ਦੇਖਿਆ ਹੋਣਾ ਇੱਥੇ ਆ ਕੇ ਗਏ ਨੇ ਔਰ ਅੱਜ ਉਹ ਦੂਜੇ ਜ਼ਿਲ੍ਹਿਆਂ 'ਚ ਗਏ ਨੇ। ਸੋ ਪੰਜਾਬ ਸਰਕਾਰ ਸਾਰੀ, ਐਜ਼ ਅ ਮਿਨਿਸਟਰ ਮੈਂ ਆਇਆ ਹਾਂ, ਕੱਲ ਮਿਨਿਸਟਰ ਸਾਡੇ ਖੁੱਡੀਆਂ ਜੀ ਆਏ ਹਨ, ਮੁੰਡੀਆਂ ਜੀ ਆਏ ਸਨ, ਸਾਰੇ ਜੋ ਸਰਕਾਰ ਹੈਗੀ ਹੈ, ਇਸ ਸਮੇਂ ਲੋਕਾਂ ਦੇ ਨਾਲ ਹਮਦਰਦੀ ਜ਼ਾਹਰ ਕਰ ਰਹੀ ਹੈ ਔਰ ਹੈਲਪ ਕਰ ਰਹੀ ਹੈ।
2023 ਦਾ ਵੀ ਨਾਲ ਮੁਆਵਜ਼ਾ ਮਿਲੂਗਾ ਜਿਹੜਾ ਨਹੀਂ ਮਿਲਿਆ ਸੀ?
ਦੇਖੋ, ਜੋ ਵੀ ਮੁਆਵਜ਼ਾ ਸਰਕਾਰ ਬਣਾਉਂਦੀ ਹੈਗੀ ਹੈ, ਉਹ ਮਿਲਦਾ ਹੀ ਮਿਲਦਾ ਹੈ। ਦੇਰੀ ਤੇ ਹੋ ਸਕਦੀ ਹੈ, ਪਰ ਤੁਸੀਂ ਦੇਖਿਆ ਹੋਣਾ ਕਿ ਮੁਆਵਜ਼ਾ ਜਿਹੜਾ ਕਦੀ ਬਣ ਗਿਆ, ਲਾਇਬਿਲਿਟੀ ਹੋ ਗਈ, ਉਹ ਸਰਕਾਰ ਨੇ ਦੇਣੀ ਦੇਣੀ ਹੈਗੀ ਹੈ। ਸਭ ਕੁਝ ਮਿਲੇਗਾ। ਬਹੁਤ।